एनकाउंटर किया गया नशा तस्कर को लेकर।
सर, ये क्या मामला है सारा?
ਹਾਂਜੀ, ਇੱਕ ਨਾ ਅ, ਬਲਜਿੰਦਰ ਸਿੰਘ ਨਾਂ ਦਾ ਅ, ਆਦਮੀ ਹੈ, ਇਹ ਇੱਕ ਨਸ਼ਾ ਤਸਕਰ ਹੈ। ਇਹ ਅ, ਪੁਲਿਸ ਦੀ ਨਾਕਾਬੰਦੀ ਲੱਗੀ ਹੋਈ ਸੀਗੀ, ਚੈਕਿੰਗ ਚੱਲ ਰਹੀ ਸੀ। ਚੈਕਿੰਗ ਦੌਰਾਨ ਇੱਕ ਸਿਆਜ਼ ਕਾਰ ਆਉਂਦੀ ਆ। ਉਹ ਸਿਆਜ਼ ਕਾਰ ਨੂੰ ਜਦੋਂ ਪੁਲਿਸ ਨੇ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਨਾਕਾ ਤੋੜ ਕੇ ਨਾਕਾਬੰਦੀ ਪੁਲਿਸ ਵੱਲ ਨੂੰ ਅ, ਗੱਡੀ ਕਰਕੇ ਤੇ ਉਹਨੇ ਉੱਥੋਂ ਦੌੜਾ ਲਈ। ਪੁਲਿਸ ਪਾਰਟੀ ਵੱਲੋਂ ਉਹਦਾ ਪਿੱਛਾ ਕੀਤਾ ਗਿਆ ਤੇ ਉਹ ਜਦੋਂ ਉਹਨੂੰ ਇੰਟਰਸੈਪਟ ਕੀਤਾ ਤੇ ਉਸਨੇ ਨਿਕਲਦੇ ਸਾਰ ਗੱਡੀ ਚੋਂ ਅ, ਦੋ ਤਿੰਨ ਤਿੰਨ ਫਾਇਰ ਅ, ਗੱਡੀ ਵੱਲ ਕੀਤੇ ਤੇ ਇਹਨਾਂ ਪੁਲਿਸ ਪਾਰਟੀ ਵੱਲ ਕੀਤੇ ਤੇ ਜੋ ਅ, ਪੁਲਿਸ ਪਾਰਟੀ ਵੱਲੋਂ ਜਵਾਬੀ ਫਾਇਰ 'ਚ ਉਹ ਬੰਦਾ ਜ਼ਖਮੀ ਹੋ ਗਿਆ ਤੇ ਉਹ ਹਸਪੀਟਲ 'ਚ ਹੈ, ਦਾਖਲ ਹੈ।
सर, कितनी मात्रा में कि, कितनी मात्रा में इसके पास से हीरोइन पकड़ी गई?
सर, ये कौन सा नशा तस...
ਦੋ ਕਿਲੋ ਇੱਕ ਸੌ ਚੌਦਾਂ ਗ੍ਰਾਮ ਹੈਰੋਇਨ ਉਹ ਤੋਂ ਰਿਕਵਰ ਹੋਈ ਹੈ ਜੀ। ਇੱਕ ਪਿਸਟਲ, ਹਾਂਜੀ, ਇੱਕ ਪਿਸਟਲ ਹੈ ਜੀ, ਇੱਕ ਪਿਸਟਲ।
सर, इसके पास से और क्या बरामद हुआ है? सर, ये अ, नशा तस्कर कहाँ का रहने वाला है और इसके ऊपर पहले भी कोई मुकदमे दर्ज है?
ਇਹ ਨਸ਼ਾ ਤਸਕਰ ਜੀ, ਇਹ ਅ, ਜੋਗਿੰਦਰ ਸਨ of Joginder Singh ਹੈ, ਚੱਕੀ ਵਾਲੀ ਗਲੀ, ਧਰਮਕੋਟ, ਅ, ਕੋਟ ਈਸੇ ਖਾਂ, ਧਰਮਕੋਟ ਰੋਡ, ਕੋਟ ਈਸੇ ਖਾਂ, ਉੱਥੇ ਰਹਿਣ ਵਾਲਾ ਹੈ ਤੇ ਇਸ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ ਜੀ।
सर, ये यहाँ पे फिरोजपुर में आज आया था धर्मकोट से, मोगा जिले से, तो क्या यहाँ पे नशा किसी को सप्लाई करने आया था?
ਇਹ ਬਿਲਕੁਲ ਸਪਲਾਈ ਕਰਨ ਆਇਆ ਹੋਣਾ ਜੀ, ਬਟ ਹਜੇ ਉਹਦੇ ਤੋਂ ਪੁੱਛਗਿੱਛ ਕਰਾਂਗੇ ਜਦੋਂ ਠੀਕ ਹੋ ਗਿਆ। ਹਜੇ ਤੱਕ ਤਾਂ ਉਹ ਸੀਰੀਅਸ ਹੈ, ਹਸਪੀਟਲ 'ਚ ਹੈ ਤੇ ਜਦੋਂ ਠੀਕ ਹੁੰਦਾ ਉਸ ਤੋਂ ਬਾਅਦ ਅਸੀਂ ਉਹ ਤੋਂ ਪਤਾ ਕਰਾਂਗੇ।
ਸਰ, ਇਹਨੇ ਪੁਲਿਸ ਦੇ ਉੱਪਰ ਵੀ ਫਾਇਰ ਕੀਤੇ, ਕਿੰਨੇ ਫਾਇਰ ਕੀਤੇ ਇਹਨੇ?
ਪੁਲਿਸ ਦੇ ਉੱਪਰ ਤਿੰਨ ਫਾਇਰ ਕੀਤੇ ਜੀ ਨੇ।
ਅੱਗੋਂ ਸਰ, ਇਹਦੇ ਤੇ ਜਾਂਚ ਜਾਰੀ ਹੈ, ਅੱਗੋਂ ਕਿੱਥੇ ਕਿੱਥੇ ਦੇਣ ਆ ਰਿਹਾ?
ਉਹ ਜਾਂਚ ਕਰਾਂਗੇ ਜੀ। ਹਜੇ ਤਾਂ ਉਹ ਥੋੜੀ ਉਹਦਾ ਇੱਥੋਂ ਹਸਪੀਟਲ 'ਚੋਂ ਉਹਨੂੰ ਰੈਫਰ ਕੀਤਾ ਗਿਆ, ਸੀਰੀਅਸ ਹੈ ਥੋੜ੍ਹਾ ਜਿਹਾ, ਤੇ ਜਦੋਂ ਉਹਦੇ 'ਚ ਆਉਂਦਾ ਹੈ ਹੋਸ਼ 'ਚ, ਉਸ ਤੋਂ ਬਾਅਦ ਅਸੀਂ ਉਹਦਾ ਕਰ ਲਾਂਗੇ।
इनकाउंटर किया गया नशा तस्कर को लेकर।
सर, ये क्या मामला है सारा?
ਹਾਂਜੀ, ਇੱਕ ਨਾ ਅ, ਬਲਜਿੰਦਰ ਸਿੰਘ ਨਾਂ ਦਾ ਅ, ਆਦਮੀ ਹੈ, ਇਹ ਇੱਕ ਨਸ਼ਾ ਤਸਕਰ ਹੈ। ਇਹ ਅ, ਪੁਲਿਸ ਦੀ ਨਾਕਾਬੰਦੀ ਲੱਗੀ ਹੋਈ ਸੀਗੀ, ਚੈਕਿੰਗ ਚੱਲ ਰਹੀ ਸੀ। ਚੈਕਿੰਗ ਦੌਰਾਨ ਇੱਕ ਸਿਆਜ਼ ਕਾਰ ਆਉਂਦੀ ਆ। ਉਹ ਸਿਆਜ਼ ਕਾਰ ਨੂੰ ਜਦੋਂ ਪੁਲਿਸ ਨੇ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਨਾਕਾ ਤੋੜ ਕੇ ਨਾਕਾਬੰਦੀ ਪੁਲਿਸ ਵੱਲ ਨੂੰ ਅ, ਗੱਡੀ ਕਰਕੇ ਤੇ ਉਹਨੇ ਉੱਥੋਂ ਦੌੜਾ ਲਈ। ਪੁਲਿਸ ਪਾਰਟੀ ਵੱਲੋਂ ਉਹਦਾ ਪਿੱਛਾ ਕੀਤਾ ਗਿਆ ਤੇ ਉਹ ਜਦੋਂ ਉਹਨੂੰ ਇੰਟਰਸੈਪਟ ਕੀਤਾ ਤੇ ਉਸਨੇ ਨਿਕਲਦੇ ਸਾਰ ਗੱਡੀ ਚੋਂ ਅ, ਦੋ ਤਿੰਨ ਤਿੰਨ ਫਾਇਰ ਅ, ਗੱਡੀ ਵੱਲ ਕੀਤੇ ਤੇ ਇਹਨਾਂ ਪੁਲਿਸ ਪਾਰਟੀ ਵੱਲ ਕੀਤੇ ਤੇ ਜੋ ਅ, ਪੁਲਿਸ ਪਾਰਟੀ ਵੱਲੋਂ ਜਵਾਬੀ ਫਾਇਰ 'ਚ ਉਹ ਬੰਦਾ ਜ਼ਖਮੀ ਹੋ ਗਿਆ ਤੇ ਉਹ ਹਸਪੀਟਲ 'ਚ ਹੈ, ਦਾਖਲ ਹੈ।
सर, कितनी मात्रा में कि, कितनी मात्रा में इसके पास से हीरोइन पकड़ी गई?
सर, ये कौन सा नशा तस...
ਦੋ ਕਿਲੋ ਇੱਕ ਸੌ ਚੌਦਾਂ ਗ੍ਰਾਮ ਹੈਰੋਇਨ ਉਹ ਤੋਂ ਰਿਕਵਰ ਹੋਈ ਹੈ ਜੀ। ਇੱਕ ਪਿਸਟਲ, ਹਾਂਜੀ, ਇੱਕ ਪਿਸਟਲ ਹੈ ਜੀ, ਇੱਕ ਪਿਸਟਲ ਦੇ।
सर, इसके पास से और, और क्या बरामद हुआ है? सर, ये अ, नशा तस्कर कहाँ का रहने वाला है और इसके ऊपर पहले भी कोई मुकदमे दर्ज है?
ਇਹ ਨਸ਼ਾ ਤਸਕਰ ਜੀ, ਇਹ ਅ, ਜੋਗਿੰਦਰ ਸਨ of Joginder Singh ਹੈ, ਚੱਕੀ ਵਾਲੀ ਗਲੀ, ਧਰਮਕੋਟ, ਅ, ਕੋਟ ਈਸੇ ਖਾਂ, ਧਰਮਕੋਟ ਰੋਡ, ਕੋਟ ਈਸੇ ਖਾਂ, ਉੱਥੇ ਰਹਿਣ ਵਾਲਾ ਹੈ ਤੇ ਇਸ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ ਜੀ।
सर, ये यहाँ पे फिरोजपुर में आज आया था धर्मकोट से, मोगा जिले से, तो क्या यहाँ पे नशा किसी को सप्लाई करने आया था?
ਇਹ ਬਿਲਕੁਲ ਸਪਲਾਈ ਕਰਨ ਆਇਆ ਹੋਣਾ ਜੀ, ਬਟ ਹਜੇ ਉਹਦੇ ਤੋਂ ਪੁੱਛਗਿੱਛ ਕਰਾਂਗੇ ਜਦੋਂ ਠੀਕ ਹੋ ਗਿਆ। ਹਜੇ ਤੱਕ ਤਾਂ ਉਹ ਸੀਰੀਅਸ ਹੈ, ਹਸਪੀਟਲ 'ਚ ਹੈ ਤੇ ਜਦੋਂ ਠੀਕ ਹੁੰਦਾ ਉਸ ਤੋਂ ਬਾਅਦ ਅਸੀਂ ਉਹ ਤੋਂ ਪਤਾ ਕਰਾਂਗੇ।
ਸਰ, ਇਹਨੇ ਪੁਲਿਸ ਦੇ ਉੱਪਰ ਵੀ ਫਾਇਰ ਕੀਤੇ, ਕਿੰਨੇ ਫਾਇਰ ਕੀਤੇ ਇਹਨੇ?
ਪੁਲਿਸ ਦੇ ਉੱਪਰ ਤਿੰਨ ਫਾਇਰ ਕੀਤੇ ਜੀ ਨੇ।
ਅੱਗੋਂ ਸਰ, ਇਹਦੇ ਤੇ ਜਾਂਚ ਜਾਰੀ ਹੈ, ਅੱਗੋਂ ਕਿੱਥੇ ਕਿੱਥੇ ਦੇਣ ਆ ਰਿਹਾ?
ਉਹ ਜਾਂਚ ਕਰਾਂਗੇ ਜੀ। ਹਜੇ ਤਾਂ ਉਹ ਥੋੜੀ ਉਹਦਾ ਇੱਥੋਂ ਹਸਪੀਟਲ 'ਚੋਂ ਉਹਨੂੰ ਰੈਫਰ ਕੀਤਾ ਗਿਆ, ਸੀਰੀਅਸ ਹੈ ਥੋੜ੍ਹਾ ਜਿਹਾ, ਤੇ ਜਦੋਂ ਉਹਦੇ 'ਚ ਆਉਂਦਾ ਹੈ ਹੋਸ਼ 'ਚ, ਉਸ ਤੋਂ ਬਾਅਦ ਅਸੀਂ ਉਹਦੇ ਨਾਲ ਕਰ ਲਾਂਗੇ।